ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਯਾਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਵੀ ਸੱਚ ਸੋਚੈ ਸੋਚ ਨ ਹੋਵੈ ਜੇ ਸੋਚੀ ਲਖ ਵਾਰ ਚੁੱਪੈ ਚੁੱਪ ਨ ਹੋਵੈ ਜੇ ਲਾਇ ਰਹਾ ਲਿਵਤਾ ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰਿਆ ਪਾਰ ਸਹ ਸਿਆਣ ਪਾ ਲਖ ਹੋਏ ਤਾਂ ਇਕ ਨ ਚੱਲੈ ਨਾਨ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ ਹੁਕਮਰ ਜਾਈ ਚੱਲਣਾ ਨਾਨਕ ਲਖਿਆ ਨਾਨਕ ਹੁਕਮੇ ਹੋਵਨ ਅਕਾਰ ਹੁਕਮ ਨ ਕਹਿਆ ਜਾਨ ਹੁਕਮੇ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮੇ ਉੱਤਮ ਨੀਂਚ ਹੁਕਮ ਲਖ ਦੁਖ ਸੁਖ ਪਾਇਏ ਇੱਕ ਨਾ ਹੁਕਮੇ ਬਖਸ਼ੀਸ ਇੱਕ ਹੁਕਮੇ ਸਦਾ ਪੁਆਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੇ ਬੁਝੈਤਾ ਹੂੰ ਗਾਵੇ ਕੋ ਗਾਵੈ ਤੋ ਤਾਣਾ ਹੋਵੈ ਕਿਸੈ ਤਾਣ ਗਾਵੈ ਕੋ ਦਾਤ ਜਾਣੈ ਨੀਸਾਨ ਗਾਵੈ ਤੋ ਗੁਣ ਵਡੇ ਆਇਆ ਵਿਚਾਰ ਗਾਵੈ ਕੋ ਵਿਦਿਆ ਵਖਮ ਵਿਚਾਰ ਗਾਵੈ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾ ਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਦਰਾ ਦੂਰ ਕੱਥ ਨਾ ਕਥੀ ਨਾ ਆਵੇ ਟੋਟ ਕਥ ਕਥ ਕਥੀ ਟੋਟੀ ਕੋਟ ਕੋਟ ਦਿੰਦਾ ਦੇ ਲੈ ਦੇ ਫਤਪਾਹੇ ਜੁਗਾ ਜੁਕੰਤਰ ਖਾਈ ਖਾ ਹੁਕਮੇ ਹੁਕਮ ਚਲਾਇ ਰਾਹ ਨਾਨਕ ਵਿਕਸੈ ਵੇ ਪਰਵਾਹ ਸਾਚਾ ਸਾਹਿਬ ਸਾਚ ਨਹੀਂ ਫਖ ਪਾਉ ਆਪਾ ਅੱਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫਿਰ ਕੀ ਅਗੈ ਰੱਖੀ ਐ ਜਿਤ ਦੇ ਸੈ ਦਰਬਾਰ ਮੋਹਕ ਬੋਲਣ ਬੋਲੀ ਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਖ ਤਵਾਰ ਨਾਨਕ ਏ ਵੈ ਜਾਣੀਐ ਸਭ ਆਪੇ ਸਿਆਰ ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰજન ਸੋਏ ਜਿਸ ਵੇਆ ਤਨ ਪਾਇਆ ਮਾਨ ਨਾਨਕ ਗਾਵੀਐ ਗੁਣੇ ਨਿਧਾਨ ਗਾਵੀਐ ਸੁਣੀਐ ਮਨ ਰਖੀਐ 파ਉ ਦੁਖ ਪਰ ਹਰ ਸੁਖ ਕਰ ਲੈ ਜਾ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਾ ਸਮਾਈ ਗੁਰਈਸਰ ਗੁਰ ਗੋੜਖ ਗਰਮਾ ਗੁਰ ਪਾਰਕਤੀ ਮਾਨ ਜੇ ਹੋ ਜਾਣਾ ਆਖ ਨਾਹੀ ਕਹਿਣਾ ਖਤਨ ਨਾ ਜਾਈ ਬੁਰਾਇਕ ਦੇ ਪੁਜਾਈ ਸਬਨਾ ਜੀ ਆ ਕਾ ਇਤ ਦਾਤਾ ਸੋ ਮੈਂ ਵਿਸਰਨ ਨਾ ਜਾਈ ਤੀਰਥ ਨਾ ਵਾਂ ਜੇ ਕਿਸ ਪਾਵਾਂ ਬਿਣ ਪਾਣੇ ਕੇ ਨਾ ਹੀ ਕਰੀ ਜੇਤੀ ਸਿਰ ਟਿਓ ਪਾਈ ਵੇਖਾ ਗਣ ਕਰਮਾ ਕੈ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇਕ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਪੁਜਾਈ ਸਬਨਾ ਜੀਆਂ ਕਾ ਇੱਕ ਦਾਤਾ ਸੁ ਮੈਂ ਵਿਸਰਨदाई ਜੇ ਜੁਪਚਾਰੇ ਆਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਨਾਲ ਚਲੇ ਸਦਕੂਤ ਚੰਗਾ ਨਾਮ ਰਖਾਈ ਕੈ ਜਸ ਕੀਰਤ ਜਗ ਲੇ ਜੇ ਕਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆ ਗੁੰਦੇ ਤੇਹਾ ਕੋਈ ਨ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਿਦ ਪੇਰ ਸੁਨਾਤ ਸੁਣੀਐ ਹਰ ਤਤਵਲ ਆਕਾਸ ਸੁਣੀਐ ਦੀਪ ਲੋਪ ਪਤਾ ਸੁਣੀਐ ਪਉ ਨ ਸਕੇ ਕਾਲ ਨਾਨਕ ਫਗਤਾ ਸਦਾ ਵਿਦਾਰ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਈਸਰ ਬਰਮਾਇੰਦ ਸੁਣੀਐ ਮੁਖ ਸਲਾਹਣ ਮੰਦ ਸੁਣੀਐ ਜੋਗ ਜਗਤਨ ਭੇਦ ਸੁਣੀਐ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਤ ਸੰਤੋਖ ਗਿਆਨ ਸੁਣੀਐ 86 ਕਾ ਇਸਨਾ ਸੁਣੀਐ ਪੜ ਪੜ ਪਾਵੇ ਮਾਨ ਸੁਣੀਐ ਲਾਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰ ਗੁਨਾ ਕੈ ਗਹ ਸੁਣੀਐ ਸੇਖ ਪੀਰ ਪਸਾ ਸੁਣੀਐ ਅੰਦਰ ਪਾਵੇ ਰਾ ਸੁਣੀਐ ਹਾਥ ਹੋਵੇ ਇਸ ਦਾ ਨਾਨਕ ਫਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਮਨਨੇ ਕੀ ਗਤ ਤਹੀ ਨ ਜਾਏ ਜੇ ਕੋ ਕਹਿਛੈ ਪਛਤਾਏ ਕਾਗਤ ਤਲਮ ਨ ਲਖਣ ਹਾਰ ਮਨੇ ਕਬ ਕਰਨੀ ਚਾਹ ਐਸਾ ਨਾਮ ਨਿਰੰਜਨ ਹੋਵੇ ਜੇ ਕੋ ਮਨ ਜਾਣੇ ਮਨ ਕੋ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਪਵਣ ਕੀ ਸੁਤ ਮਨੈ ਮੂ ਛੋਟਾ ਨਾ ਖਾਏ ਮਨੈ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਦਨ ਹੋਵੇ ਜੇ ਕੋ ਮਨ ਜਾਣੈ ਮਨ ਕੋਈ ਮਨੈ ਮਾਰਗ ਠਾਕ ਨ ਪਾਏ ਮਨੈ ਪਤਿ ਸਿਉ ਪ੍ਰਗਟ ਜਾਏ ਮਨੈ ਮਗ ਨ ਚੱਲੇ ਪੰਥ ਮਨੈ ਕਰਮ ਸਤੀ ਸੰਬੰਧ ਐਸਾ ਨਾਮ ਨਿਰੰਦਨ ਹੋਵੇ ਜੇ ਕੋ ਮਨ ਜਾਣੈ ਮਨ ਕੋਈ ਮੰਨੇ ਪਾਵੇ ਮੋ ਖੁਦਵਾਰ ਮੰਨੇ ਪਰਵਾਰ ਸਦਾ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਪਵੇ ਨ ਤਿੱਕ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਪੰਚ ਪ੍ਰਵਾਨ ਪੰਚ ਪ੍ਰਦਾਨ ਪੰਚੇ ਪਾਵੇ ਦਰਗਾਹ માં ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰੂ ਏ ਗਿਆਨ ਜੇ ਕੋ ਕਹਿ ਕਰ ਵਿਚਾਰ ਕਰਤਾ ਕਹਿ ਕਰਨਾ ਨਹੀਂ ਸੁਮਾਰ ਤੋਲ ਦਰਮ ਦਇਆ ਕਾ ਪੁੱਛਨ ਤੋ ਕਥਾ ਪ੍ਰਕਿਆ ਗਨ ਸੂਰ ਦੇਖੋ 부ਜੈ ਹੋਵੇ ਸਚਿਆਰ ਤਬ ਲੈ ਉਪਰ ਕੀਤਾ ਪਾਰ ਤਰਤੀ ਹੋਰ ਪਰੈ ਹੋਰ ਹੋ ਤਿਸਤੇ ਪਾਰਤ ਲੈ ਕਵਨ ਜੋਰ ਜੀ ਜਾਦ ਰੰਗਾ ਕੇ ਨਾਮ ਸਭ ਨਾਲ ਲਖਿਆ 부ੜੀ ਕਲਾ ਐ ਲਖਾ ਲਖ ਜਾਣ ਕੋਏ ਲਖਾ ਲਖਿਆ ਕੀਤਾ ਹੋ ਕੀਤਾ ਤਾਣ ਸੁਵਲਿਉ ਰੂਪ ਕੀਤੀ ਦਾਤ ਜਾਣੇ ਕੌਣ ਕੋ ਕਪਸਾਓ ਵੇ ਕੁਕਵਾਉ ਤਿਸ ਦੇ ਹੋਵੇ ਲਖ ਦਰਿਆਉ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤਦ ਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਬਨੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਸੰਗਤ ਤੱਤਤਾਵ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਸੰਖ ਭਗਤ ਗੁਣ ਗਿਆਨੀ ਵਿਚਾਰ ਅਸੰਖ ਸਤੀ ਸੰਤਤਾ ਦਾਤਕ ਸੰਖ ਸੁਰਮੂ ਫਕਤ ਸਾਥ ਸੰਖ ਮੋਲੇ ਬੁਲਾਇਤਾ ਕੁਦਰਤ ਕਵਣ ਕਹਾ ਵਿਚਾਰ ਵਾਰ ਨਾ ਜਾਵਾ ਇਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਮੂਰਖ ਅੰਧ ਕੋਰ ਸੰਖ ਚੋਰ ਹਰਾ ਮਖੋਰ ਸੰਖ ਅਮਰ ਕਰ ਜਾਹੇ ਜੋ ਸੰਖ ਗਲਵੜ ਤਿਆਗ ਮਾਇ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆਰ ਕੂੜੇ ਫਿਰਾਇਆ ਸੰਖ ਮਲੇਸ਼ ਮਲ ਪਖ ਕਾਇ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੈ ਵਿਚਾਰ ਵਰਣ ਜਾਵੈ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਅਸੰਖ ਨਾਮ ਅਸੰਖ ਤਾਬ ਅਗੰਮ ਅਗੰਮ ਸੰਖ ਲੋਕ ਅਸੰਖ ਕਹੈ ਸਿਰ ਪਾਰ ਹੋ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣਾ ਜਿਨਾਂ ਲਿਖੈ ਤੇ ਸਰਣਾਏ ਜੇ ਫੁਰਮਾਏ ਤੇਵ ਤੇ ਵਿਪਾਇ ਜੇ ਤਾ ਕੀਤਾ ਤੇ ਤਾ ਨਾਉ ਵਿਣ ਨਾ ਵੈ ਨਾਹੀ ਕੋਥਾ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਭਲਿਕਾ ਤੂ ਸਦਾ ਸਲਾਮਤ ਨਰਨਕਾਰ ਦੀਏ ਹੱਤ ਤਰ ਤਨ ਦੇ ਪਾਣੀ ਤੋਤੇ ਉਤਰ ਸਕੇ ਮੂਤ ਬਲਿੱਤੇ ਕੱਪੜ ਹੋਏ ਦੇ ਸਾਬੁਨ ਲਈਏ ਉਤੋਏ ਪਰਿਏ ਮਤ ਪਾਪਾ ਕੈ ਸੰਗ ਉਤੋ ਪੈ ਨਾ ਵੈ ਕੈ ਰੰ ਪੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾ ਆਪੇ ਵੀ ਜਾਪੇ ਹੀ ਕਾਉ ਨਾਨਕ ਹੁਕਮਿ ਆਵੋ ਜਾਉ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੇ ਦਿਲ ਕਾ ਮਾ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਲਣਾਉ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣਗੁਣ ਕੀਤੇ ਪਗਤ ਨਾ ਹੋਏ ਸਵਾਸਥਤ ਬਾਣੀ ਵਰਮਾਉ ਸਤ ਸੁਹਾਣ ਸਦਾ ਮੰਚਾਉ ਤਮਣ ਸਵੇਲਾ ਵਖਤ ਕਵਣ ਕਵਣ ਤੇਤ ਕਵਣਵਾ ਕਵਨ ਸੁਰਤੀ ਮਹਕਵਣ ਜਿਤ ਹੋਵਾ ਅਕਤਾਰ ਵੇਲਨ ਪਾਇਆ ਪੰਡਤੀ ਜੇ ਹੋਵੈ ਲੇਕ ਕੁਰਾਨ ਵਖਤ ਨ ਪਾਇਓ ਕਾ ਦੀਆ ਜੇ ਲਖਣ ਲੇਕ ਕੁਰਾਨ ਸਥਿਤ ਵਾਰ ਨ ਜੋਗੀ ਜਾਣ ਰੁਤ ਮਹਾਂ ਨ ਕੋਈ ਜਾ ਕਰਤਾ ਸਿਰ ਠੀਕੋ ਸਾਜਿਆ ਪਹਿ ਜਾਣੇ ਸੋਈ ਕਿਵ ਕਰੇ ਅੱਖ ਕਿਵਸਾ ਲਾਹੀ ਕਿਉ ਵਰਨੇ ਕਿਵ ਜਾਣਾ ਨਾਨਕ ਅੱਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀ ਤਜਾ ਤਬੋਈ ਨਾਨਕ ਜੇ ਕੋ ਆਪੇ ਜਾਣੈ ਅੱਗੇ ਗਿਆਨ ਸੁ ਹੈ ਪਤਲਾ ਪਤਾਲ ਲਖ ਆਗਾਸ ਆਸ ਓੜਕ ਓੜਕ ਪਾਲਥਕੇ ਵੇਦ ਕਹਿਣ ਇਕ ਵਾਸ ਸਹਿਜ ਰਥਾਰਹਿ ਕਹਿਣ ਕਤੇਬਾ ਅਸਲੂ ਇੱਕ ਧਾਤ ਲਿਖ ਹੋਏ ਤਾਂ ਲਿਖੀਐ ਲਿਖ ਹੋਏ ਬਣਾਸ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਾਲਾ ਹੀ ਸਲਾਹ ਇਤੀ ਸੁਰਤ ਨ ਪਾਇਆ ਨਦੀਆਂ ਅਤੈ ਵਾਰ ਭਵੇਂ ਸਮੁੰਦਰ ਨ ਜਾਣੀਐ ਸਮੁੰਦਰ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਤਨ ਕੀੜੇ ਤੁਲ ਨ ਹੋਵਨੀ ਜੇ ਕਿਸ ਮਨੋਂ ਨ ਵਿਸਰੇ ਅੰਤ ਨ ਸਿਫਤੀ ਕਹਿਣਾ ਨ ਅੰਤ ਅੰਤਨ ਕਰਨੇ ਦੇ ਨ ਅੰਤ ਅੰਤ ਨ ਵੇਖਣ ਸੁਨਣ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕਿਤਾ ਆਕਾਰ ਅੰਤ ਨ ਜਾਪੈ ਪਾਰਵੰਤ ਅੰਤ ਕਰਨ ਕੇਤੇ ਬਿਲਾਹੇ ਤਾਂ ਕੇ ਅੰਤ ਨ ਪਾਏ ਜਾ ਹੈ ਅੰਤ ਨ ਜਾਣੇ ਕੋਈ ਬਖਤਾ ਕਈਏ ਬਖਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਏ ਵਡਿਊ ਚ ਹੋਵੇ ਕੋਏ ਤਸ ਉਚੇ ਤੋਂ ਜਾਣੇ ਸੋਏ ਜੇ ਵੜੇ ਆਪ ਜਾਣੇ ਆਪ ਆਖ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਕਮਾਏ ਕੀਤੇ ਮੰਗੇ ਜੋਦ ਪਾਰ ਕੀਤੇ ਆ ਗਣਤ ਨਹੀਂ ਵਿਚਾਰ ਕੀਤੇ ਖਪ ਟੂਟੇ ਵੇਕਾਰ ਕੀਤੇ ਲੈ ਲੈਣ ਪਾਏ ਕਿਤੇ ਮੁਰਖਾਈ ਖਾਈ ਕیتے ਦੁੱਖ ਝੂਕ ਸਦਮਾਰ ਐ ਪੇ ਦਾਤ ਤੇਰੀ ਦਾਤਾਰ ਬੰਦ ਕਲਾਸੀ ਪਾਣੈ ਹੋਏ ਹੋਰ ਆਖ ਨਾ ਸਕੈ ਕੋ ਜੇ ਕੋ ਖਾਏ ਕ ਖਣ ਪਾਏ ਉਦਣੈ ਦਿੱਤਾ ਮੁਖਾਏ ਆਪੇ ਜਾਣੈ ਆਪੇ ਦੇ ਆਖੇ ਸੇ ਬਹਿ ਕੇ ਜਿਸ ਨੂੰ ਬਖਸ਼ੈ ਸਤਿ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮ ਲਗੁਣੈ ਮੁਲ ਵਪਾਰ ਅਮਲ ਵਪਾਰੀ ਅਮਲ ਪੰਡਾ ਅਮੂ ਲਾਵੇ ਮੁੱਲ ਲੈ ਜਾਏ ਅਮਲ ਪਾਏ ਮੁੱਲ ਸਮਾਏ ਅਮਲ ਧਰਮ ਆ ਮੁੱਲ ਦੀ ਬਾਣ ਅਮੂਲ ਤਲ ਅਮੂਲ ਪਰਵਾਨ ਅਮੂਲ ਬਖਸੀ ਸੰਮਿਸਾਨ ਅਮਲ ਕਰਮ ਅਮੂਲ ਫਰਮਾਨ ਅਮਲੋ ਅਮ ਲਾਖਾਂ ਨਾ ਜਾਏ ਆਖ ਆਖ ਰਹੇ ਨਿਬਲਾਰੇ ਆਖੇ ਵੇਦ ਬਾਤ ਪੁਰਾਨ ਆਖੇ ਪੜੇ ਤਰੇ ਵਖਿਆ ਆਖਬਰ ਮੈਂ ਆਖੇ ਇੰਦ ਆਖੇ ਗੋਪੀ ਤਾ ਗੋਬਿੰਦ ਆਖੇ ਇਸਰ ਆਖੇ ਸਦ ਆਖੇ ਕਹਤੇ ਕਿਤੇ ਬੁੱਧ ਆਖੇ ਦਾ ਨਵ ਆਖੇ ਦੇ ਆਖੇ ਸੁਰ ਨਰਮੁ ਜਨਸੀ ਕਿਤੇ ਆਖਣ ਆਖਣ ਪਾਏ ਕਿਤੇ ਕਹਿ ਕਹਿ ਉਠੀ ਉਠ ਜਾਈਂ ਕਿਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੈ ਕਿ ਕੇ ਜੈਵੜ ਪਾਵੈ ਤੇ ਵਢ ਹੋਏ ਨਾਨਕ ਜਾਣੈ ਸੱਚ ਸੋਏ ਜੇ ਕੋ ਵਖੇ ਬੋਲ ਰਗੜਤਾ ਲਿਖਿਆ ਸਿਦ ਗਾਵਾਰਾ ਗਾਵਾਰਾ ਸੋਦਰ ਤੇਰਾ ਸੂ ਕਰਕੇ ਹਾਜਤ ਬਹਿ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਤੇਵਾਵਨ ਹਾਰੇ ਤੇ ਤੇ ਰਾਗ ਭਰੀ ਸੋ ਕਹੀਨ ਕیتے ਗਾਵਨ ਹਾਰੇ ਗਾਵਨ ਤੁਦ ਨੂੰ ਗਾਵੈ ਸੰਤ ਗਾਵੇ ਰਜ ਧਰਮ ਸੁਵਾਰੇ ਗਾਵਨ ਚ ਤੁਗ ਪਤ ਲਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦਰ ਇੰਦਰਾਸਨ ਬੈਠੇ ਦੇਵਤਿਆਦਰ ਨਾਲੇ ਗਾਵੇ ਸਿਧ ਸਮਾਦੀ ਅੰਦਰ ਗਾਵਨ ਸਾਧੂ ਚਾਰੇ ਗਾਵਨ ਚ ਤੀ ਸਤੀ ਸੰਤੋਖੀ ਗਾਵਦੀ ਤਰਾਰੇ ਗਾਵੈ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ ਗਾਵੈ ਮੋਹਣੀਆਂ ਮਨਮੋਹਨ ਸੁਰਗਮ ਚੁਟਿਆਲੇ ਗਾਵ ਨਰਤਨ ਉਪਾਏ ਤੇਰੇ ਅਟ ਸੱਤੀ ਰਤਨ ਨਾਲੇ ਗਾਵਨ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਪੰਡਾ ਕਰ ਕਰ ਰਖ ਤੇਰੇ ਤਾਰੇ ਸਈ ਤੁਦਨੋ ਗਾਵੈ ਜੋਤਿ ਭਵਨ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸੱਚੀ ਨਾਈ ਹੈ ਵੀ ਹੋਸੀ ਦਏ ਨਾ ਜਾਸੀ ਰਚਨਾ ਜਿਨ ਨਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਨ ਪਾਈ ਕਰ ਕਰ ਦੇਖਹਿ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨ ਕਰਣਾ ਜਾਈ ਸੋਫਾ ਸਾਹ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸ਼ਰਮ ਪਤ ਚੋਲੀ ਧਿਆਨ ਕੀ ਕਰੇ ਬਿਦੂਤ ਇੰਤਕਾਰ ਕੁਵਾਰੀ ਕਾਇਆ ਤੁਕਤ ਡੰਡਾ ਪਰਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ ਆਦੇਸ ਤੇ ਸਹ ਆਦੇਸ ਆਦ ਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਏ ਇਸ ਭਗਤ ਗਿਆਨ ਦਿਆ ਬੰਦਾਰਨ ਘਟ ਘਟ ਵਜੈ ਨਾਦ ਆਪ ਨਾਤ ਨਾਤੀ ਸਭ ਜਾ ਕੀ ਰਿਤਿਸ ਦੇਵਰਾ ਸਾਦ ਸੰਜੋਗ ਵਿਜੋਗ ਦੋਇ ਕਾਰ ਚਲਾਵੇ ਲੇਖ ਆਵੇ ਭਾਗ ਆਦੇਸ ਤੇ ਸਹ ਆਦੇਸ ਆਦੇ ਨੀਲੇ ਆਨਾਦ ਅਨਾਹਤ ਜੁਗ ਜੁਗ ਇੱਕ ਵੇਸ ਏਕਾ ਮਾਈ 둑ਤ ਵਿਆਹੀ ਦਿਨ ਚਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਏ دیਵਾਨ ਜਿਵ ਤਿਸ ਪਾਵੇ ਦੀਏ ਚਲਾਵੇ ਜਿਬ ਹੋਵੇ ਫਰਮਾਨ ਉਹ ਵੇਖੇ ਉਹ ਨਾ ਨਦਰ ਨ ਆਵੇ ਬਖਤਾ ਇਹ ਵਿਡਾਣ आदेशत सय आदेश आद अनिल नाद नाहत जुग जुग एको वे आसन लोए लोए पंडार झोक छपाया सु एक आवाज कर कर वेख सिर जनहार नानक सच्चे की साथी का आदेशत सय आदेश आद अनिल अनाद अनाहत जुग जुग एको ਜੀਵੋ ਲਖ ਹੋ ਹੈ ਲਖ ਹੋ ਵੈ ਜਗਦੀਸ਼ ਲਖ ਲਖ ਗੇੜਾ ਆਖੀਐ ਇੱਕ ਨਾਮੁ ਜਗਦੀਸ਼ ਏਕ ਰਹਾ ਪਤ ਪਵਣੀਆਂ ਚੜਿਐ ਹੋਏ ਈਸ ਸੁਣ ਗੱਲ ਆਕਾਸ ਕੀ ਕੀਟ ਆਈ ਈਸ ਨਾਨਕ ਨਦਰੀ ਪਾਈਐ ਕੁੜੀ ਕੁੜਾ ਈਸ ਆਖਣ ਜੋਰ ਚ ਤਹਿਣਾ ਜੋਰ ਨ ਮੰਗੰਦਿ ਜੋਰ ਜੋਰ ਨ ਜੀਵਨ ਵਰਨ ਹੈ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਏ ਰਾਤੀ ਰੂਤੀ ਥਿਤਿ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮ ਸਾਤ ਤਿਸ ਵਿੱਚ ਜੀਤ ਗਤ ਕੇ ਰੰਗ ਤਿਨ ਕੈ ਮਾਮ ਅਨੇਕੇ संत कर्म करमी होई विचार सच्चा आप सच्चा दरबार जतै सोहन पंच प्रवान नतरी करम तवै निशान कच्च पकाई ओथे पाए नानक जिया जबते जाए धर्म खंड काए हो धर्म ज्ञान खंड का आखो करम केते पवन पानी वसंतर केते कान महेश केते भर मैं गाड़ खड़ियां रूप रंग के वेस ਕਿਤੇ ਕਰਮ ਕੂਈ ਮੇਲ ਕੇ ਤੇ ਕਿਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁਧ ਨਾਦ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵ ਦਨਵ ਮਨ ਕਿਤੇ ਕਿਤੇ ਰਤਨ ਸਮੁੰਦ ਕਿਤੇ ਖਾਣੀ ਕਿਤੇ ਬਾਣੀ ਕਿਤੇ ਬਾਤ ਨਰੰਦ ਕਿਤੇ ਅਸੁਰਤੀ ਸੇਵਕ ਕਿਤੇ ਨਾਨਕ ਅੰਤ ਨਿਆ ਗਿਆਨਖੰਡ ਮੈਂ ਗਿਆਨਕਚੰਦ ਤਿਥੈਨਾਦ ਵਿਨੋਦ ਕੋਟ ਅਨੰਦ ਸ਼ਰਮਖੰਡ ਕੀ ਬਾਣੀ ਰੂਪ ਤਿਥੈ ਕਾੜ ਤੜੀਐ ਭਗਤ ਨੂੰ ਤਾਗਿਆ ਗੱਲਾ ਕਥੀਆਂ ਨਾ ਜਾਏ ਜੇ ਕੋ ਕਹੈ ਸਹਿ ਫਛਤਾਏ ਤਿਥੈ ਕੜੀਐ ਸੁਰਤ ਮਤ ਮੰਨ ਬੁਧਿ ਥੈ ਤੜੀਏ ਸੁਰਸਦਾਤੀ ਸੁਦ ਕਰਮਖੰਡ ਕੀ ਬਾਣੀ ਜੋਰ ਦਿੱਥੈ ਹੋਰ ਨ ਕੋਈ ਹੋਇ ਦਿੱਥੈ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਿਆ ਕਰਪੂਰ ਦਿੱਥੈ ਸੀਤੋ ਸੀਤਾ ਮਹਿਮਾਨ ਮਾਏ ਤਾਂ ਕੇ ਰੂਪ ਨਾ ਕਥਨ ਜਾਏ ਨਾ ਹਮਰੈ ਨਾ ਠਾਗੇ ਜਾਏ ਕ੍ਰਿਸ਼ਨਾ ਵਸੈ ਮਨ ਮਾਹੇ ਦਿੱਥੈ ਭਗਤ ਵਸੈ ਕੋ ਕਰੇ ਅਨੰਦ ਸੱਚਾ ਮਨ ਸੋਏ ਸਤਿਖੰਡ ਵਸ ਨਿਰੰਕਾਰ ਕਰ ਕਰ ਵੇਖੈ ਨਦਰਿਨ ਹਾਰ ਦਿੱਥੈ ਖੰਡ ਮੰਡਲ ਵਰ ਪੰਡ ਜੇ ਕੋ ਖਸੈ ਦਾ ਅੰਤ ਨਾ ਅੰਤ ਦਿੱਥੈ ਲੋ ਲੋ ਆਕਾ ਜਿਵ ਜਿਵ ਹੁਕਮ ਤਿ ਲੈ ਵਿਖੇ ਵਿਖਸੇ ਕਰ ਵਿਚਾਰ ਨਾਨਕ ਖਤਨਾ ਕਰੜਾ ਸਾਜ ਜੱਤ ਪਹਾਰ ਤੀਰਜ ਸੁਨਿਆ ਅਹਿਰਣ ਮਤ ਵੇਦ ਹਤਿਆ ਭੌਖਲਾ ਅਗਨ ਤਪਤਾਉ ਭੰਡਾ ਪਾਉ ਅੰਮ੍ਰਿਤ ਤਤਥਾਦ ਘੜੀਏ ਸ਼ਬਦ ਸਚੀ ਟਕਸਾ ਜਿਨ ਕੋ ਨਦਰ ਕਰਮ ਤਨ ਕਾਰ ਨਾਨਕ ਨਦਰੀ ਨਦਰ ਨਿਹਾਲ ਨਾਨਕ ਨਦਰੀ ਨਦਰ ਨਿਹਾਲ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਤਵਨ ਗੁਰੂ ਪਾਣੀ ਤਾ ਮਤਾ ਧਰਤ ਮਹਤ ਦਿਵਸ ਰਾਤ ਦੁਇ ਦਾਈਂ ਦਾ ਆਖੇ ਲੈ ਸਗਲ ਜਗਤ ਚੰਗੇ ਆਇਆ ਬੁਰੇ ਆਇਆ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਦੇਵ ਸਤਿਕਾਰ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਨਾਨਕ ਤੇ ਮੁਖ ਉਜਲੇ ਕੇ